ਕਸਬਾ ਬਰੇਟਾ ਵਿਖੇ ਨਿੱਜੀ ਸਕੂਲ ਬੈਨ ਅਤੇ ਬਰੀਜ਼ਾ ਕਾਰ ਦੀ ਹੋਈ ਟੱਕਰ ਵਿੱਚ ਸਕੂਲ ਬੈਨ ਦੇ ਡਰਾਈਵਰ, ਸੱਤ ਸਕੂਲੀ ਬੱਚਿਆਂ ਅਤੇ ਇੱਕ ਔਰਤ ਸਮੇਤ ਨੌਂ ਵਿਅਕਤੀਆਂ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਬੱਚਿਆਂ ਨੂੰ ਬੁਢਲਾਡਾ ਦੇ ਸਿਵਲ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਵਿਦਿਆਰਥੀਆਂ ਵਿੱਚੋਂ ਦੋ ਦੀ ਹਾਲਤ ਗੰਭੀਰ ਦੇਖਦੇ ਹੋਏ ਪਟਿਆਲਾ ਵਿਖੇ ਰੈਫਰ ਕੀਤਾ ਗਿਆ ਹੈ। ਇਸ ਮੌਕੇ ਬੁਢਲਾਡਾ ਦੇ ਐਸਡੀਐਮ ਗਗਨਦੀਪ ਸਿੰਘ ਨੇ ਬੱਚਿਆਂ ਦਾ ਹਸਪਤਾਲ ਜਾ ਕੇ ਹਾਲ ਚਾਲ ਪੁੱਛਿਆ।
ਟੋਟਲ ਨੌਂ ਮਰੀਜ਼ ਹੈਗੇ ਨੇ, ਦੋ ਅਡਲਟ ਹੈ, ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ, ਤੇ ਸੱਤ ਬੱਚੇ ਆ। ਦੋ ਬੱਚੇ ਅਸੀਂ ਰੈਫਰ ਕੀਤੇ ਹੈਗੇ ਰਜਿੰਦਰਾ ਹਸਪੀਟਲ ਫॉर ਪ੍ਰੀਕਾਸ਼ਨਰੀ ਸੀਟੀ ਵਗੈਰਾ। ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ 'ਚ ਹੈਗੇ ਨੇ। ਇੱਕ ਡਰਾਈਵਰ ਨੂੰ ਰੈਫਰ ਕਰਾਂਗੇ for C T scan to Mansa. ਬਾਕੀ ਸਾਰਾ ਕੁਝ ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ।
ਇਸ ਬਾਰੇ ਮੌਕੇ ਤੇ ਮੌਜੂਦ ਲੋਕਾਂ ਨੇ ਕੀ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ।
ਇਹ ਇੱਧਰੋਂ ਜਾ ਰਹੀ ਸੀ ਜੀ ਜਾਖਲ ਰੋਡ ਕੰਨੀ ਜੀ, ਸਕੂਲ ਵੈਨ ਤੇ ਮੋੜ ਤੇ ਮੋੜ ਰਹੇ ਸੀ, ਪਰ ਜਾਖਲ ਤੋਂ ਬਰੀਜਾ ਗੱਡੀ ਆ ਰਹੀ ਸੀ ਜੀ। ਉਹਨੇ ਬਰੀਜਾ ਗੱਡੀ ਡੱਕਰੀ ਜ਼ਿਆਦੇ ਹੋਈ ਸੀਗੀ, ਉਹ ਵੱਜੀ ਹੈ। ਦਸ ਬੱਚੇ ਸੀ ਜੀ, ਸੱਟਾਂ ਹੈਗੀਆਂ ਨੇ ਜੀ।
ਸਕੂਲ ਵੈਨ ਨੇ ਤਾਂ ਡੇਲੀ ਯੂ ਟਰਨ ਕਰਦੀ ਸੀ, ਉਹਦੇ ਵਾਂਗੂ ਯੂ ਟਰਨ ਕਰਿਆ ਸੀ ਉਹਨੇ ਸਕੂਲ ਵੈਨ ਨੇ। ਵੈਸੇ ਉਹ ਗੱਡੀ ਵਾਲੇ ਦੀ ਗਲਤੀ ਹੈ, ਜਿਹੜਾ ਬ੍ਰਿਜ ਵਾਲਾ ਪਰਾਂ ਤੋਂ ਆ ਰਿਹਾ, ਉਹਨੇ ਸਪੀਡ ਤੇ ਗੱਡੀ ਲਿਆ ਕੇ ਮਾਰੀ ਹੈ। ਸਕੂਲ ਵੈਨ ਇੱਧਰਲੀ ਸਾਈਡ ਜਾਂਦੀ ਹੈ ਦੀ ਮੂੰਹ ਇੱਧਰ ਹੋ ਗਿਆ ਸੀ ਉਹਦਾ, ਐਂ ਮੂੰਹ ਕਰਕੇ ਦੂਜੇ ਰੋਡ ਮੂੰਹ ਕਰਕੇ ਗੱਡੀ ਫੇਰ ਪਲਟੀ ਹੈ। ਉਹਦੀ ਸਪੀਡ ਤੇਜ਼ ਸੀਗੀ। ਹਜੇ ਉਹ ਇਹ ਗੱਲ ਕਹਿ ਰਿਹਾ, ਉਹਦਾ ਬੇਟਾ ਕਹਿ ਰਿਹਾ, ਕਹਿੰਦਾ ਤਾਂ ਮਾਮੂਲੀ ਗੱਲ ਹੈ, ਕਹਿੰਦਾ ਸੜਕਾਂ ਹਾਦਸੇ ਤਾਂ ਹੋ ਹੀ ਜਾਂਦੇ ਨੇ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।